ਸਤਿਗੁਰ ਵਿਟੋਂ ਵਾਰਿਆ, ਜਿਤ ਮਿਲਿਆ ਖਸਮ ਸਮਾਲਿਆ। ਪੂਰੇ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮਿਲ ਕੇ ਕਹਿੰਦੇ ਖਸਮ ਨੂੰ ਯਾਦ ਕੀਤਾ, ਵਾਹਿਗੁਰੂ ਨੂੰ ਯਾਦ ਕੀਤਾ, ਸੰਭਾਲਿਆ। ਮੈਂ ਆਪਣੇ ਗੁਰੂ ਤੋਂ ਬਲਿਹਾਰ ਹਾਂ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ। ਗੁਰੂ ਨੇ ਉਪਦੇਸ਼ ਤਾਂ ਕੀਤਾ ਪੰਜ ਪਿਆਰਿਆਂ ਰਾਹੀਂ, ਇਹ ਧਿਆਨ ਦੇਣਾ, ਉਪਦੇਸ਼ ਪੰਜ ਪਿਆਰਿਆਂ ਰਾਹੀਂ ਕੀਤਾ, ਪਰ ਗਿਆਨ ਅੰਜਨ ਦੀਆ, ਇਹਨਾਂ ਅੱਖਾਂ ਵਿੱਚ ਗਿਆਨ ਦਾ ਨੇਤਰ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਨੇ ਪਾਇਆ। ਇੰਨੀ ਨੇਤਰੀ ਜਗਤ ਨਿਹਾਲਿਆ, ਉਸ ਮਨੁੱਖ ਦੀਆਂ ਅੱਖਾਂ ਨਿਹਾਲ ਹੋ ਗਈਆਂ। ਚੌਹਾਂ ਪਾਸੇ ਜਗਤ ਵਿੱਚੋਂ ਰੱਬ ਨੂੰ ਵੇਖ ਲਿਆ, ਇੱਕ ਪ੍ਰਗਟ ਹੋ ਗਿਆ। ਨਿਹਾਲਿਆ ਦੇ ਅਰਥ ਨੇ ਵੇਖਣਾ। ਪਰ ਖਸਮ ਛੋੜ ਦੂਜੈ ਲੱਗੇ, ਡੂਬੇ ਸੇ ਵਣਜਾਰਿਆ। ਵਾਹਿਗੁਰੂ ਨੂੰ ਤਿਆਗ ਕੇ, ਨਾਮ ਨੂੰ ਛੱਡ ਕੇ ਹੋਰ ਕਰਮਾਂ ਵਿੱਚ ਪਏ ਹੋਏ ਜਿਹੜੇ ਵਣਜਾਰੇ ਨੇ, ਵਪਾਰੀ ਨੇ, ਉਹ ਡੁੱਬ ਗਏ, ਉਹ ਰਾਹ ਵਿੱਚ ਰਹਿ ਗਏ। ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੈ ਵਿਚਾਰਿਆ। ਪੂਰਾ ਗੁਰੂ, ਗੁਰੂ ਕਾ ਸ਼ਬਦ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਇੱਕ ਐਸੇ ਜਹਾਜ਼ ਨੇ, ਪਰ ਵਿਰਲੇ ਲੋਕਾਂ ਨੂੰ ਇਸ ਗੱਲ ਦੀ ਸਮਝ ਆਈ। ਕਰ ਕਿਰਪਾ ਪਾਰ ਉਤਾਰਿਆ। ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਉਸ ਸ਼ਬਦ ਸਿਧਾਂਤ ਦੇ ਨਾਲ ਜੁੜ ਗਏ, ਸਾਧ ਸੰਗਤ ਤੇ ਸ਼ਬਦ ਨਾਲ ਸਾਂਝ ਪਾਈ, ਉਹ ਪਾਰ ਹੋ ਗਏ। ਪੜ੍ਹੀਏ ਪੰਕਤੀ ਤੇ ਸਮਾਪਤੀ ਕਰੀਏ। ਕਰ ਕਿਰਪਾ ਪਾਰ ਉਤਾਰਿਆ, ਕਰ ਕਿਰਪਾ ਪਾਰ ਉਤਾਰਿਆ, ਕਰ ਕਿਰਪਾ ਕਰ ਕਿਰਪਾ ਪਾਰ ਉਤਾਰਿਆ, ਕਰ ਕਿਰਪਾ ਪਾਰ ਉਤਾਰਿਆ। ਸਤਿਗੁਰੂ ਹੈ ਬੋਹਿਥਾ, ਸਤਿਗੁਰੂ ਹੈ ਬੋਹਿਥਾ। ਵਿਰਲੇ ਕਿਨੈ ਵਿਚਾਰਿਆ, ਵਿਰਲੇ ਕਿਨੈ ਵਿਚਾਰਿਆ। ਕਰ ਕਿਰਪਾ ਪਾਰ ਉਤਾਰਿਆ। ਪੂਰੇ ਗੁਰੂ ਸਤਿਗੁਰੂ ਨਾਲ ਜੁੜਿਆ ਸਿੱਖ ਭਵਜਲ ਤੋਂ ਪਾਰ ਹੁੰਦਾ। ਸਮੇਂ ਦੀ।